ਬਹੁਤੇ ਸਟੂਡੈਂਟਾਂ ਦੇ ਦਿਲ 'ਚ ਇਹੀ ਭੁਲੇਖਾ ਹੁੰਦਾ ਵੀ ਜਦੋਂ ਅਸੀਂ ਪੱਕੇ ਹੋ ਜਾਵਾਂਗੇ ਤਾਂ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਹੋ ਜਾਣੀ ਆ, ਬਹੁਤ ਨਜ਼ਾਰੇ ਆ ਜਾਣੇ ਆ, ਹਨਾ। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਚਾਹੇ ਤੁਹਾਡੀ ਸਟੂਡੈਂਟ ਲਾਈਫ ਹੈ ਨਾ, ਜਿਹੜੀ ਵੀ ਲਾਈਫ ਹੈਗੀ ਆ, ਜਿੰਨਾ ਵੀ ਇੰਜੋਏ ਜਿਹੜਾ ਸਮਾਂ ਮਿਲਦਾ ਉਹ 'ਚ ਕਰੋ। ਜੇ ਤੁਸੀਂ ਕਹੋਗੇ ਨਾ ਕਿ PR ਹੋ ਕੇ, ਸਿਟੀਜ਼ਨ ਹੋ ਕੇ ਅਸੀਂ ਆਹ ਵੀ ਉਹ ਚੀਜ਼ ਢਾਹ ਦਾਂਗੇ, ਉਹ ਢਾਹ ਦਾਂਗੇ, ਕੁਛ ਨਹੀਂ ਹੋਣਾ ਇੱਦਾਂ ਦਾ। ਜਿਨ੍ਹਾਂ ਨੇ ਘਰ ਲਿਆ, ਜਿਨ੍ਹਾਂ ਨੇ ਸਿਟੀਜ਼ਨ ਲਏ ਆ, ਉਹ ਹੋਰ ਦੌੜ 'ਚ ਪੈ ਗਏ ਆ, ਉਹਨਾਂ ਦੇ ਹੋਰ ਪ੍ਰੋਬਲਮਾਂ ਦਿਮਾਗ 'ਚ ਆ ਗਈਆਂ, ਉਹਨਾਂ ਦੀ ਹੋਰ ਸਟ੍ਰੈਸ ਆ, ਉਹਨਾਂ ਦੇ ਉੱਪਰ ਹੋਰ ਜ਼ਿੰਮੇਵਾਰੀਆਂ ਖੜ੍ਹ ਗਈਆਂ। ਜਿੱਦਾਂ ਜਿਹੜੇ ਧੱਕੇ ਹੁੰਦੇ ਸਾਡੇ ਨਾਲ ਜਾਂ ਕਿਤੇ ਕੰਮਾਂ ਕਾਰਾਂ 'ਤੇ ਨੁਕਸਾਨ ਕਰਦੇ ਆ, ਸਾਨੂੰ ਪੈਸੇ ਮਾਰਦੇ ਆ ਜਾਂ ਕੁਛ ਕਰਦੇ ਆ, ਉਹ ਚੀਜ਼ਾਂ ਤੋਂ ਤੁਸੀਂ ਜਿਹੜਾ ਅੱਗੇ ਜਾ ਕੇ ਬਚ ਜਾਓਗੇ, ਪਰ ਹੋਰ ਚੀਜ਼ਾਂ ਬਹੁਤ ਚੈਲੰਜ ਖੜ੍ਹੇ ਹਨਾ। ਕਿਸੇ ਵੀ ਕੰਟਰੀ 'ਚ ਰਹਿੰਦੇ ਆ, ਉੱਥੋਂ ਦੇ ਰੂਲ ਰੈਗੂਲੇਸ਼ਨ ਤੇ ਜਿਹੜੇ ਤੁਸੀਂ ਵੀਜ਼ੇ 'ਤੇ ਆਏ ਆ ਉਹਨੂੰ ਖਰਾਬ ਨਾ ਕਰੋ। ਹਾਂਜੀ, ਕਿਵੇਂ ਹੋ ਸਾਰੇ? ਇਹ ਵੀਡੀਓ ਜਿਹੜੇ ਵਿਦੇਸ਼ ਸਟੂਡੈਂਟ ਆਏ ਆ ਸਾਡੇ ਪੰਜਾਬ ਤੋਂ ਤੇ ਜਾਂ ਜਿਨ੍ਹਾਂ ਨੂੰ ਪੰਜਾਬੀ ਸਮਝ ਆਉਂਦੀ ਉਹਨਾਂ ਵਾਸਤੇ ਵੀਡੀਓ ਆ। ਹੋ ਸਕਦਾ ਉਹਨਾਂ ਲਈ ਕੋਈ ਹੈਲਪਫੁਲ ਹੋਵੇ ਗੱਲ ਇਹ ਜਿਹੜੀ ਮੈਂ ਕਰਨ ਜਾ ਰਿਹਾ ਵਾਂ। ਜਿੱਥੇ ਵੀ ਤੁਸੀਂ ਦੁਨੀਆ ਦੇ ਵਿੱਚ ਪੰਜਾਬ ਛੱਡ ਕੇ ਆਪਣੇ ਸਟੂਡੈਂਟ ਆਏ ਆ ਦੁਨੀਆ ਦੇ ਵਿੱਚ, ਚਾਹੇ australia ਹੋਵੇ, ਕੈਨੇਡਾ ਹੋਵੇ, ਅਮਰੀਕਾ ਹੋਵੇ, ਇੰਗਲੈਂਡ ਹੋਵੇ, ਜਿੱਥੇ ਵੀ ਤੁਸੀਂ ਆਏ ਆ। ਮੈਂ ਚਲੋ ਆਪਣਾ australia ਤੋਂ ਤੁਹਾਨੂੰ ਤਜਰਬਾ ਦੱਸ ਦਿੰਦਾ। ਮੈਂ ਵੀ 2009-10 ਦੇ ਗੇੜ 'ਚ ਸਟੂਡੈਂਟ ਆਇਆ ਸੀ ਇੱਥੇ ਜਿੱਦਾਂ, ਹਨਾ। ਤੇ ਬਹੁਤੇ ਸਟੂਡੈਂਟਾਂ ਦੇ ਦਿਲ 'ਚ ਇਹੀ ਭੁਲੇਖਾ ਹੁੰਦਾ ਵੀ ਜਦੋਂ ਅਸੀਂ ਪੱਕੇ ਹੋ ਜਾਵਾਂਗੇ ਤਾਂ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਹੋ ਜਾਣੀ ਆ, ਬਹੁਤ ਨਜ਼ਾਰੇ ਆ ਜਾਣੇ ਆ, ਹਨਾ। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਚਾਹੇ ਤੁਹਾਡੀ ਸਟੂਡੈਂਟ ਲਾਈਫ ਹੈ ਨਾ, ਜਿਹੜੀ ਵੀ ਲਾਈਫ ਹੈਗੀ ਆ, ਜਿੰਨਾ ਵੀ ਇੰਜੋਏ ਜਿਹੜਾ ਸਮਾਂ ਮਿਲਦਾ ਉਹ 'ਚ ਕਰੋ, ਠੀਕ ਆ। ਪਰ ਨੰਬਰ 1 ਦੀ ਪਹਿਲਾਂ ਗੱਲ ਕਹਿ ਦਿੰਦਾ, ਕਿਸੇ ਵੀ ਕੰਟਰੀ 'ਚ ਰਹਿੰਦੇ ਆ, ਉੱਥੋਂ ਦੇ ਰੂਲ ਰੈਗੂਲੇਸ਼ਨ ਤੇ ਜਿਹੜੇ ਤੁਸੀਂ ਵੀਜ਼ੇ 'ਤੇ ਆਏ ਆ ਉਹਨੂੰ ਖਰਾਬ ਨਾ ਕਰੋ। ਬਾਕੀ ਜ਼ਿੰਦਗੀ ਜਦੋਂ ਵੀ ਮੌਕਾ ਮਿਲਦਾ ਵਾ, ਆਪਣੀ ਇੰਜੋਇਮੈਂਟ, ਆਪਣੀਆਂ ਜਿਹੜੀਆਂ ਜ਼ਿੰਦਗੀ ਤੁਹਾਡੀਆਂ ਰੀਝਾਂ ਵਾ, ਉਹ ਨਾਲ ਨਾਲ ਪੂਰੀ ਕਰੇ ਚੱਲੋ। ਜੇ ਤੁਸੀਂ ਕਹੋਗੇ ਨਾ ਕਿ PR ਹੋ ਕੇ, ਸਿਟੀਜ਼ਨ ਹੋ ਕੇ ਅਸੀਂ ਆਹ ਵੀ ਉਹ ਚੀਜ਼ ਢਾਹ ਦਾਂਗੇ, ਉਹ ਢਾਹ ਦਾਂਗੇ, ਕੁਛ ਨਹੀਂ ਹੋਣਾ ਇੱਦਾਂ ਦਾ। ਜ਼ਿੰਦਗੀ ਐਂ ਚੱਲਦੀ ਰਹਿਣੀ ਆ। ਜਿਨ੍ਹਾਂ ਨੇ ਘਰ ਲਿਆ, ਜਿਨ੍ਹਾਂ ਨੇ ਸਿਟੀਜ਼ਨ ਲਏ ਆ, ਉਹ ਹੋਰ ਦੌੜ 'ਚ ਪੈ ਗਏ ਆ, ਉਹਨਾਂ ਦੇ ਹੋਰ ਪ੍ਰੋਬਲਮਾਂ ਦਿਮਾਗ 'ਚ ਆ ਗਈਆਂ, ਉਹਨਾਂ ਦੀ ਹੋਰ ਸਟ੍ਰੈਸ ਆ, ਉਹਨਾਂ ਦੇ ਉੱਪਰ ਹੋਰ ਜ਼ਿੰਮੇਵਾਰੀਆਂ ਖੜ੍ਹ ਗਈਆਂ। ਜਿੱਦਾਂ ਤੁਹਾਡੇ ਤੇ ਅੱਜ ਕੱਲ੍ਹ ਫੀਸਾਂ ਲਾਉਣ ਦੀ ਜ਼ਿੰਮੇਵਾਰੀ ਆ, ਪੱਕੇ ਹੋਣ ਦੀ ਜ਼ਿੰਮੇਵਾਰੀ ਆ। ਇਸ ਤੋਂ ਬਾਅਦ ਜਦੋਂ ਤੁਸੀਂ ਘਰ ਲੈ ਲਿਆ ਤੇ ਬਸ ਫਿਰ ਇੱਕ ਹੋਰ ਜ਼ਿੰਮੇਵਾਰੀਆਂ ਦੀ ਪੰਡ ਜਿਹੜੀ ਇੱਥੇ ਆ ਕੇ ਡਿੱਗ ਪੈਂਦੀ ਆ, ਫਿਰ ਬੰਦਾ ਉਹਦੇ ਦੁਆਲੇ ਹੋ ਜਾਂਦਾ। ਸੋ ਜਿਹੜਾ ਵੀ ਸਮਾਂ ਮਿਲਦਾ ਵਾ, ਜਦੋਂ ਵੀ ਮਿਲਦਾ ਵਾ, ਇਹਨੂੰ ਵਧੀਆ ਤਰੀਕੇ ਨਾਲ ਬਤੀਤ ਕਰੋ। ਮੈਂ ਖਾਸ ਕਰ ਸਟੂਡੈਂਟ ਲਾਈਫ ਨੂੰ ਕਹਿੰਦਾ, ਇਹਨੂੰ ਇਹ ਨਾ ਕਹੋ ਕਿ ਅਸੀਂ ਪਤਾ ਨਹੀਂ ਅਸੀਂ ਮਤਲਬ ਕਿਹੜੀ ਨਰਕ 'ਚ ਜ਼ਿੰਦਗੀ 'ਚ ਰੱਖਣੀ ਜਾਂ ਸਾਡੇ ਹਾਲਾਤ ਮਾੜੇ ਆ, ਜਦੋਂ ਤੁਸੀਂ ਪੱਕੇ ਹੋ ਗਏ ਉਦੋਂ ਆਹ ਹੋ ਜਾਣਾ, ਇਹੀ ਕੁਝ ਚੱਲੀ ਜਾਣਾ ਇੱਥੇ। ਸੋ ਜਿਹੜਾ ਵੀ ਸਮਾਂ ਮਿਲਦਾ ਉਹਨੂੰ ਫਨ ਕਰੋ, ਇੰਜੋਏ ਕਰੋ ਆਪਣਾ ਲਾਈਫ ਨੂੰ, ਸਟ੍ਰੈਸ ਫਰੀ ਰਹੋ। ਕਿਉਂਕਿ ਜਦੋਂ ਤੁਸੀਂ ਪੱਕੇ ਹੋ ਗਏ, ਸਿਟੀਜ਼ਨ ਹੋ ਗਏ, ਘਰ ਲੈ ਲਏ, ਬੱਚੇ ਹੋ ਗਏ, ਤੇ ਬਹੁਤ ਵੱਡਾ ਫਿਰ ਉਹ ਵੀ ਜ਼ਿੰਮੇਵਾਰੀ ਵਾਲਾ ਕੰਮ। ਸ਼ਾਇਦ ਤੁਸੀਂ ਉਦੋਂ ਕਹਿਣਾ ਸੀ ਸਟੂਡੈਂਟ ਲਾਈਫ ਬਹੁਤ ਚੰਗੀ ਸੀ, ਫਿਰ ਤੁਸੀਂ ਉੱਧਰ ਤੁਰ ਪੈਣਾ। ਸੋ ਜਿਸ ਕੰਟਰੀ 'ਚ ਰਹਿੰਦੇ ਆ, ਉਹਦੇ ਰੂਲ ਰੈਗੂਲੇਸ਼ਨ ਦੀ ਜਿਹੜੀ ਆ ਰਿਸਪੈਕਟ ਕਰੋ ਤੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਇਹ ਸਟੂਡੈਂਟ ਲਾਈਫ ਬਹੁਤ ਵਧੀਆ ਲਾਈਫ ਆ। ਹਾਂ, ਜਿਹੜੇ ਧੱਕੇ ਹੁੰਦੇ ਸਾਡੇ ਨਾਲ ਜਾਂ ਕਿਤੇ ਕੰਮਾਂ ਕਾਰਾਂ ਤੇ ਨੁਕਸਾਨ ਕਰਦੇ ਆ, ਸਾਨੂੰ ਪੈਸੇ ਮਾਰਦੇ ਆ ਜਾਂ ਕੁਝ ਕਰਦੇ ਆ, ਉਹ ਚੀਜ਼ਾਂ ਤੋਂ ਤੁਸੀਂ ਜਿਹੜਾ ਅੱਗੇ ਜਾ ਕੇ ਬਚ ਜਾਓਗੇ, ਪਰ ਹੋਰ ਚੀਜ਼ਾਂ ਬਹੁਤ ਚੈਲੰਜ ਖੜੇ ਹਨਾ। ਸੋ ਮੈਂ ਤੁਹਾਨੂੰ ਕੋਈ ਡਰਾਉਣ ਵਾਸਤੇ ਨਹੀਂ, ਤੁਹਾਨੂੰ ਇਹ ਕਹਿੰਦਾ ਜ਼ਿੰਦਗੀ ਦਾ ਜਿਹੜਾ ਪਲ ਵੀ ਆ ਉਹਨੂੰ ਇੰਜੋਏ ਕਰੋ। ਸਟੂਡੈਂਟ ਲਾਈਫ ਦੇ ਵਿੱਚ ਜੋ ਵੀ ਤੁਹਾਡੇ ਕੋਲ ਫਨ ਕਰ ਹੁੰਦਾ ਲਾਈਫ ਦਾ, ਕਿ ਚੰਗੇ ਤਰੀਕੇ ਦੇ ਨਾਲ, ਸੁਚੱਜੇ ਤਰੀਕੇ ਦੇ ਨਾਲ ਆਪਣੀ ਲਾਈਫ ਨੂੰ ਇੰਜੋਏ ਕਰੋ, ਠੀਕ ਹੈ ਨਾ? ਸੋ ਧੰਨਵਾਦ ਵੀਡੀਓ ਵਾਚ ਕਰਨ ਲਈ, ਰੱਬ ਰਾਖਾ, ਫਿਰ ਮਿਲਦੇ ਹਾਂ।